ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਸਵੇਰ ਹੋ ਚੁੱਕੀ, ਅੱਜ ਹੈਗੀ ਪੰਜੀ ਤਰੀਕ ਤੇ ਕਰਾਉਣੇ ਤੁਹਾਨੂੰ ਦਰਸ਼ਨ ਮੇਲੇ ਗੁਰਦੁਆਰਾ ਸਾਹਿਬ ਦੇ। ਸਵੇਰੇ ਸਵੇਰੇ ਉੱਠੇ ਆ, ਚਾਹ ਪਾਣੀ ਪੀਤਾ ਜੀ ਤੇ ਜਾ ਕੇ ਤੁਹਾਨੂੰ ਕਰਾਉਣੇ ਦਰਸ਼ਨ ਮੇਲੇ, ਬਣੇ ਰਹੋ ਵਲੌਗ ਦੇ ਨਾਲ। ਸੋ ਰਾਤੀ ਹਨੇਰਾ ਹੋ ਗਿਆ ਤਾਂ ਕਰਕੇ ਦਰਸ਼ਨ ਨਹੀਂ ਕਰਾ ਸਕੇ ਤੇ ਅੱਜ ਵਾਲੇ ਵਲੌਗ 'ਚ ਤੁਹਾਨੂੰ ਸਾਰੇ ਦਰਸ਼ਨ ਕਰਾਵਾਂਗੇ। ਤੇ ਸਵੇਰੇ ਸਵੇਰੇ ਨਿਕਲੇ ਆ ਦਰਸ਼ਨ ਕਰਨ ਤੇ ਕਰਾਉਣੇ ਤੁਹਾਨੂੰ ਦਰਸ਼ਨ ਮੇਲੇ। ਕਿਉਂ ਗਏ ਜੀ?
ਹਾਂਜੀ।
ਹੂੰ ਜਾ ਰਹੇ ਦਰਸ਼ਨ ਕਰਨ। ਕਿਹੜੇ ਗੁਰਦੁਆਰੇ ਜਾਣਾ ਪਹਿਲਾਂ?
ਠੰਡਾ ਬੁਰਜ।
ਠੰਡਾ ਬੁਰਜ ਉਹ ਅੱਗੇ ਮੈਂ ਆਦਾ ਪਿੱਛੋਂ ਨਾ ਸ਼ੁਰੂ ਕੀਏ ਜੀ, ਇੱਥੋਂ ਆ ਗੁਰਦੁਆਰੇ ਸਾਹਿਬ ਜੋਤੀ ਸਰੂਪ ਤੋਂ।
ਨਹੀਂ ਆਉਂਦੇ ਵਾਰ।
ਅੱਛਾ, ਚੱਲ ਠੰਡੇ ਬੁਰਜ ਚੱਲਦੇ ਫਿਰ, ਕਰਾਉਣੇ ਤੁਹਾਨੂੰ ਦਰਸ਼ਨ ਮੇਲੇ ਚੱਲ ਗਏ। ਕਰੋ ਦਰਸ਼ਨ ਸੰਗਤ ਦੇ। ਕਰਾਉਣੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਦਰਬਾਰ 'ਚ ਜਾ ਕੇ। ਵਾਹਿਗੁਰੂ ਜੀ ਮਿਹਰ ਕਰੇ ਸੱਚੇ ਪਾਤਸ਼ਾਹ। ਗੁਰਦੁਆਰਾ ਬਾਬਾ ਜੋਰਾਵਰ ਸਿੰਘ ਗੁਰ ਬਾਬਾ ਫਤਿਹ ਸਿੰਘ। ਵਾਹਿਗੁਰੂ
ਗੀਤ ਹੱਡਾਂ ਨੂੰ ਚੀਰ ਰਹੀ ਹੈ।
ਵਾਹਿਗੁਰੂ ਵਾਹਿਗੁਰੂ।
ਕਲਗੀਧਰ ਬਿਲਕੁਲ ਆਪ ਹੁਦਰੀ ਹੋ ਜਾਂਦੀ, ਕੋਈ ਕਿਸੇ ਦੀ ਬਾਂਹ ਫੜਨ ਜੋਗਾ ਨਾ ਰਹਿੰਦਾ ਤੇ ਜਥੇਬੰਦਕ ਢਾਂਚਾ ਖਿੰਡ ਜਾਂਦਾ। ਸਿਰ ਜੋੜ ਕੇ ਸਿੱਖ ਬੈਠੇ ਤੇ ਤੁਸੀਂ ਵੇਖੋ, ਇਹ ਗੱਲ ਨੂੰ ਬਹੁਤ ਜ਼ਰੂਰੀ ਨੋਟ ਕਰਿਓ, ਉਹਨਾਂ ਵਰਗੇ ਅਨੰਤ ਪੈਦਾ ਹੁੰਦੇ ਰਹਿਣੇ ਆ ਸਾਹਿਬ। ਉਸ ਠੰਡੇ ਬੁਰਜ ਦੇ ਅੰਦਰ ਉਹਨਾਂ ਨੇ ਚੜ੍ਹਦੀ ਕਲਾ ਦਾ ਬੀਜ ਬੀਜਿਆ ਤੇ ਤੁਹਾਡੇ ਚਰਨਾਂ 'ਚ ਮੁੜ।
ਪਾਤਸ਼ਾਹ ਹਜ਼ੂਰ ਸਿੰਘਾਂ ਸਮੇਤ ਆਪ ਨਿਤ ਪੈਂ ਦੁਨੀਆ ਅਸਫਲ ਹੋ ਜਾਂਦੀਆਂ, ਤੇ ਇਹਨਾਂ ਵਾਸਤੇ ਸ਼ਬਦ ਵਰਤਿਆ ਜਾਂਦਾ ਸੀ ਨੱਚਣਾ। ਜਿਵੇਂ ਚੁਟਕੀਆਂ ਭਰ ਭਰ ਕੇ
ਕਰਾਉਣੇ ਦਰਸ਼ਨ ਤੁਹਾਨੂੰ ਠੰਡੇ ਬੁਰਜ ਦੇ।
ਨੱਚਦਾ ਫਿਰਦਾ ਨਾ, ਏਦਾਂ ਇਹ ਗੱਤਕਾ ਖੇਡਦੇ ਚੋਟੀ ਦੇ ਯੋਧੇ।
ਬਹੁਤ ਠੰਡਾ ਬੁਰਜ ਹੈ। ਕਰਾਉਣੇ ਤੁਹਾਨੂੰ ਦਰਸ਼ਨ ਮੇਲੇ।
ਇਹਨਾਂ ਦੇ ਇਤਿਹਾਸ ਵਿੱਚ ਨਾਮ ਸੀ ਇਹਨਾਂ ਦਾ ਭਾਈ ਆਦਮ ਸਿੰਘ ਤੇ ਇਹ ਰਹੇ ਨੇ ਨਾ
ਗੁਰਦੁਆਰਾ ਸ਼ਹੀਦ ਗੰਜ ਸਾਹਿਬ ਦਰਸ਼ਨ ਕਰੋ ਜੀ।
ਇਹਨਾਂ ਦੇ ਪੁੱਤਰ ਨੇ ਭਾਈ ਬਾਗੜ ਕਤਲ ਕਰ ਦਿੱਤਾ।
ਆਹ ਇਤਿਹਾਸ ਆ ਬਾਬਾ ਜੀ ਦਾ।
ਤਿੰਨ ਪਠਾਨਾਂ ਨੂੰ ਸ਼ਹੀਦ ਕੀਤਾ, ਉਹ ਆਪਣਾ ਪੰਜਾਬ ਇਹਨਾਂ ਲੋਕਾਂ ਨੇ ਲਾਲ ਸਾਹਿਬ ਦਾ
ਜਾਂਦੇ ਪਏ ਜਾਂਦੇ ਪਏ ਦਰਸ਼ਨ ਕਰਨ ਠੰਡੇ ਬੁਰਜ ਕਰਾਉਣੇ ਤੁਹਾਨੂੰ ਦਰਸ਼ਨ ਮੇਲੇ। ਦਰਸ਼ਨ ਕਰੋ ਵਾਹਿਗੁਰੂ ਜੀ ਠੰਡੇ ਬੁਰਜ ਦੇ, ਜਿੱਥੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਨੂੰ ਤਿੰਨ ਦਿਨ ਭੁੱਖੇ ਤਿਹਾਏ ਰੱਖਿਆ ਗਿਆ ਸੀ। ਸੋ ਬੜੀ ਠੰਡ ਦੇ ਵਿੱਚ, ਕਿਉਂਕਿ ਨਹੀਂ ਧੁੰਦ ਪੈ ਚੁੱਕੀ ਆ।
ਵਾਹਿਗੁਰੂ। ਦਰਸ਼ਨ ਕਰੋ ਗੁਰਦੁਆਰਾ ਠੰਡਾ। ਵਾਹਿਗੁਰੂ। ਸਤਿ ਸ੍ਰੀ ਅਕਾਲ। ਕਿੰਨੀ ਧੁੰਦ ਪੈ ਚੁੱਕੀ ਹੈ।
ਮਨ ਘਬਰਾਉਂਦਾ ਉੱਤਮ ਸੂਰਨ ਛਕੋ।
ਪਹਿਲਾਂ ਤੈਨੂੰ ਉਲਟੀਆਂ ਹੋਣੀਆਂ ਵੇ।
ਬਾਬਾ ਉੱਤਮ ਸਿੰਘ ਜੀ ਰਾਜਪੁਰੇ ਵਾਲਿਆਂ ਦੇ, ਖਾਸ ਤੌਰ ਤੇ ਉਹਨਾਂ ਬੱਚਿਆਂ
ਆਹ ਚੈੱਕ ਕਰੋ ਕਿੰਨਾ ਇਕੱਠ ਹੋ ਗਿਆ ਸੰਗਤ ਦਾ। ਸੰਗਤ ਬਹੁਤ ਆਈ ਹੋਈ ਦਰਸ਼ਨ ਕਰਨ ਅੱਜ।
ਆਇਓ ਲੋਹੇ ਦੀਆਂ ਚੀਜ਼ਾਂ।
ਆਹੋ, ਆਹ ਲੋਹੇ ਦੀਆਂ ਚੀਜ਼ਾਂ ਵਿਕਦੀਆਂ ਹੋਈਆਂ ਤੇ ਸ਼ਸਤਰ ਸਾਰੇ ਬਣਦੀਆਂ ਹੀ ਆ, ਤਿਆਰ ਕਰਕੇ ਦਿੰਦੇ ਉਸੇ ਵੇਲੇ।
ਨਹੀਂ, ਵਧੀਆ ਪਲੇਟ ਨਹੀਂ ਪਾਵੇ ਦੀ ਮੂੰਹ ਵਾਲੀ ਜੋ ਵਿੱਚ ਹੈਗੀ ਜੀ, ਵੇਖ ਕੇ ਦਿਓ।
ਦੇਖੋ ਕਿੰਨੀ ਸੰਗਤ ਆਈ, ਮੋਟਰਸਾਈਕਲ ਲੱਗਾ।
ਨਹੀਂ ਭਾਈ, ਇਹ ਆਈਟਮ ਵਧੀਆ ਹੈ। ਨਾਲ ਇੱਕ ਲਾ
ਸਾਢੇ ਤਿੰਨ ਸੌ ਲੈ ਲਾ।
ਹੈਗਾ ਬੈਠਾ ਰੱਜੀ। ਹਾਂ, ਵਧੀਆ, ਠੀਕ ਕਿਰਪਾ। ਮੁੰਡਾ ਬਾਹਰ ਆ ਉਹ।
ਜਿੱਥੇ ਕੰਧ ਵੱਜੇਗੀ, ਆਪਣੇ ਆਪ ਆ ਜਾਏਗੀ।
ਆ ਜਾਂਦਾ, ਚਲੇ ਜਾਂਦਾ। ਸਾਢੇ ਚਾਰ ਸੌ।
ਹੁਣ ਆਪਾਂ ਜਾ ਰਹੇ ਹਾਂ ਟੋਡਰਮਲ ਦੀ ਹਵੇਲੀ ਵੇਖਣ।
ਲੈ ਬਲੌਗ ਪਾ ਲਾ ਉਹਦਾ।
ਹਾਂ, ਆਉਣੇ ਤੁਹਾਨੂੰ ਟੋਡਰਮਲ ਦੀ ਹਵੇਲੀ।
ਬਲੌਗ ਇਹ ਵੀ ਪਾ ਬਲੌਗ, ਇੱਥੇ ਧੁੰਦ ਪਈ ਆ।
ਤੇ ਇੱਥੇ ਪਈ ਧੁੰਦ ਕੇ, ਬਹੁਤ ਜ਼ਿਆਦਾ ਧੁੰਦ ਪਈ ਅੱਜ। ਆਹ ਵਾ ਟੋਡਰਮਲ ਦੀ ਹਵੇਲੀ ਜੀ, ਕਰੋ ਦਰਸ਼ਨ। ਅੰਦਰ ਜਾਣਾ ਬੈਨ ਕੀਤਾ ਉਹਨਾਂ ਨੇ, ਕੰਮ ਚੱਲਦਾ ਕਰਕੇ, ਕੰਮ ਚੱਲਣ ਡਿਆ ਕਰਕੇ ਬੈਨ ਕੀਤਾ ਅੰਦਰ ਜਾਣਾ। ਤੇ ਦੇਖਦੇ ਜੇ ਰਸਤਾ ਮਿਲਿਆ ਤੇ ਤੁਹਾਨੂੰ ਦਰਸ਼ਨ ਕਰਾ ਕੇ ਆਵਾਂਗੇ ਅੰਦਰੋਂ, ਤੇ ਤੁਸੀਂ ਬਾਹਰੋਂ ਦਰਸ਼ਨ ਮੇਲੇ ਕਰ ਸਕਦੇ ਜੀ।
ਵਜ਼ੀਰ ਖਾਨ ਵਰਗੇ ਜਿਹੜੇ ਅੱਜ ਵੀ ਬਹੁਤ ਸਾਰੇ ਇੱਦਾਂ ਦੇ ਹੈਗੇ ਆ, ਅੱਜ ਵੀ ਹੈਗੇ ਆ। ਜਿਹੜੇ ਕਹਿੰਦੇ ਆ ਕਿ ਰਾਜਿਆਂ ਕੀ ਹੈ, ਪੁਰਖਿਆਂ ਦੇ ਦਿਲਾਂ 'ਚ ਕੀ ਹੈ ਤੇ ਸਾਡੇ ਸਿੱਖਾਂ ਦੇ ਦਿਲਾਂ 'ਚ ਕੀ ਹੈ।
ਕਰੋ ਦਰਸ਼ਨ ਹਵੇਲੀ ਦੇ। ਟੋਡਰਮਲ
ਸਿੱਖਾਂ ਨੇ ਜਾ ਕੇ ਮਾਤਾ ਗੁਜਰੀ ਜੀ ਕੋਲ ਅਰਦਾਸ ਕੀਤੀ ਕਿ ਮਾਤਾ ਜੀ, ਸਾਨੂੰ ਆਪਣੀਆਂ ਜਾਨਾਂ ਦੀ ਪਰਵਾਹ ਨਹੀਂ, ਸਾਨੂੰ ਆਪਣੀਆਂ ਜਾਨਾਂ ਪਿਆਰੀਆਂ ਨਹੀਂ।
ਹਵੇਲੀ ਅੰਦਰ ਕੰਮ ਚੱਲ ਰਿਹਾ ਹੈ, ਲੇਬਰ ਦੇ ਕੋਲ ਜਾਣਾ ਸਖਤ ਮਨਾ ਹੈ।
ਜੇ ਗੁਰੂ ਗੋਬਿੰਦ ਸਿੰਘ ਇਹ ਕਹਿਣ ਤੇ ਅਸੀਂ ਆਪਣੀ ਜਾਨ ਦੇ ਬਚਾਉਣ ਬਚਾਉਣ ਦੇ ਕਰਕੇ ਇਹ ਗੱਲ ਕਹਿੰਦੇ, ਪਰ ਨਹੀਂ ਮਾਤਾ ਜੀ, ਸਾਨੂੰ ਫਿਕਰ ਹੈ ਤੇ ਗੁਰੂ ਪਰਿਵਾਰ ਦਾ। ਸਮਾਂ ਅੱਗੇ ਬੜਾ ਵੇਖਣਾ, ਬੜਾ ਪੈੜਾ, ਬੜਾ
ਥੱਲੇ ਨੂੰ ਵੀ ਆ,
ਹੂੰ।
ਥੱਲੇ ਨੂੰ ਨੀਵੀਂ ਵੀ ਆ ਨਾ।
ਥੱਲੇ ਵਾਵਾ ਥੱਲੇ ਹੀ ਤੇ ਅੱਗੇ ਅਸੀਂ ਵਿੱਚ ਘੁੰਮ ਕੇ ਗਏ ਸਾਰਾ ਥੱਲੇ ਤਾਈਂ ਆ ਉਹਦਾ ਉਹ ਤਾਂ ਚੜੇ ਵੀ ਰਹੇ
ਅੱਛਾ, ਫਿਰ ਨੱਪੀ ਗਈ ਫਿਰ ਸਾਰੀ। ਅੱਛਾ, ਆਹੋ ਆਹੋ, ਕਿੱਡਾ ਤਕੜਾ ਮਹਿਲ ਆ, ਜਹਾਜ਼ ਵੀ ਲੈ ਜਾਂਦੇ ਨੂੰ।
ਬੜੀ ਤਗੜੀ ਹਵੇਲੀ ਉਸ ਸਮੇਂ ਦੀ ਹੈ। ਆ ਜਾ ਚੱਲਦੀ ਪਈ ਆ। ਹਾਂ, ਨੌ ਵਜੇ ਪੁਰਾਣੇ ਤਰੀਕੇ ਨਾਲ ਕਰਨ ਦੇ ਤੇ ਬੜਾ ਬਰੀਕੀ ਦਾ ਕੰਮ ਹੀ ਇਹ ਤਾਂ ਬਹੁਤ ਟਾਈਮ ਲੱਗਣਾ।
ਅੰਦਰ ਕੰਮ ਚੱਲਦਾ ਕਰਕੇ ਹਵੇਲੀ ਦਾ ਵੀ ਨਹੀਂ ਦਿਖਾ ਸਕੇ ਤੁਹਾਨੂੰ ਸਾਰਾ, ਤੇ ਬਾਹਰੋਂ ਤੁਹਾਨੂੰ ਦਰਸ਼ਨ ਮੇਲੇ ਕਰਾਏ ਆ। ਕਿੱਦਾਂ ਦਾ ਲੱਗਾ ਵਲੌਗ ਜ਼ਰੂਰ ਦੱਸਿਓ। ਹੁਣ ਅਸੀਂ ਜਾ ਰਹੇ ਹਾਂ ਪਿੰਡ ਨੂੰ ਵਾਪਸ, ਸੋ ਮਿਲਦੇ ਤੁਹਾਨੂੰ ਅਗਲੇ ਵਲੌਗ ਦੇ ਵਿੱਚ। ਚੈਨਲ ਨੂੰ ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ।